ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਭਿੰਡਰ ਸਾਹਿਬ, ਕੀ ਹਾਲ ਚਾਲ ਜੇ?
ਵਧੀਆ ਵਧੀਆ ਜੀ।
ਹੋਰ ਪਰਿਵਾਰ ਠੀਕ ਠਾਕ ਆ?
ਵਧੀਆ ਵਧੀਆ। ਕਿੰਨੇ ਆ ਪਸ਼ੂ ਅੱਜ?
ਉਹ ਭਿੰਡਰ ਸਾਹਿਬ ਆਪਣੇ ਕੋਲ ਪੰਜ ਹੀ ਅੱਜ।
ਅੱਛਾ, ਪੰਜ ਆ।
ਹਾਂਜੀ।
ਮੈਨੂੰ ਛੇ ਲੱਗੀ ਜਾਂਦੇ। ਅੱਛਾ, ਇੱਕ ਵੇਚਣਾ ਨੀ।
ਨਹੀਂ, ਇੱਕ ਨਹੀਂ ਪਾਉਣੀ ਆਪਾਂ, ਇੱਕ ਨਹੀਂ ਪਾਉਣੀ, ਇੱਕ ਗੱਭਣ ਆ, ਉਹ ਨਹੀਂ ਪਾਉਣੀ ਗਾਂ ਆਪਾਂ ਜੀ।
ਅੱਛਾ, ਗੱਬਣ ਆ।
ਅਗਲੀ ਵੀਡੀਓ ਪਾਵਾਂਗੇ ਤਿਆਰ ਕਰਕੇ।
ਠੀਕ ਆ। ਤੇ ਵੇਚਣ ਵਾਲੇ ਫੋਨ ਕਰ ਲਿਆ ਕਰਨ।
ਵੇਚਣ ਵਾਲੇ ਪਹਿਲਾਂ ਕਰਨ ਜੀ, ਲੈਣ ਵਾਲੇ ਬਾਅਦ 'ਚ। ਤੇ ਟਾਈਮ ਪਾਸ ਵਾਲੇ ਵੀਰ ਭਰਾ ਭੈਣ ਭਰਾ ਨੂੰ ਬੇਨਤੀ ਆ ਵੀ ਵੀਰ ਜੀ ਕੋਈ ਲੈਣ ਵਾਲਾ ਭੈਣ ਭਰਾ ਰਹਿ ਜਾਂਦਾ ਵਾ, ਟਾਈਮ ਪਾਸ ਵਾਲੇ ਮੇਰੇ ਵੀਰ ਚਲੋ ਕੋਈ ਨਹੀਂ, ਕਰਿਆ ਜ਼ਰੂਰ ਕਰਨ ਵੀਰ, ਪਰ ਦੋ ਦਿਨ ਬਾਅਦ ਕਰ ਲਿਆ ਕਰਨ ਵੀਡੀਓ ਬਣਾਉਣ ਤੋਂ ਬਾਅਦ।
ਅੱਛਾ, ਵੇਚਣਾ ਦੋ ਦਿਨ ਬਾਅਦ ਚ ਕਰ ਲਿਆ ਕਰਨ। ਇਹ ਬੇਨਤੀ ਕਬੂਲ ਕਰਿਓ।
ਬੇਨਤੀ ਕਬੂਲ ਕਰਿਓ ਵੀਰ ਜੀ, ਕੋਈ ਲੈਣ ਵਾਲਾ ਵੀਰ ਭਰਾ ਲੈ ਜਾਂਦਾ ਰਹਿ ਜਾਂਦਾ ਵਾ,
ਤੇ ਬਾਕੀ ਬਾਕੀ ਕੇਸ ਦਾ ਵੀ ਕਿਤੇ ਵੀ ਡੰਗਰ ਲੈਣਾ, ਚੈੱਕ ਕਰਕੇ ਤਸੱਲੀ ਕਰਕੇ,
ਚੈੱਕ ਕਰਕੇ ਤਸੱਲੀ ਕਰਕੇ ਗੱਭਣਾ ਵੀਰ ਜੀ ਨੂੰ ਚੈੱਕ ਰੱਖ ਲਓ, ਜੇ ਤੋਕੜ ਗੱਭਣਾ ਨੂੰ ਚੈੱਕ ਰੱਖ ਲਓ, ਟਿੱਪ ਕੇ ਖੜੋ ਜੇ ਗੱਭਣਿਆਂ ਤੇ।
ਇਹ ਜ਼ਿੰਮੇਵਾਰੀ ਬਣਦੀ ਅਗਲੇ ਆ ਬਸ।
ਇਹ ਜ਼ਿੰਮੇਵਾਰੀ ਵੀਰ ਜੀ ਜਿਹਨੇ ਉਹਦੀ ਜਿਹਨੇ ਪੈਸੇ ਖਰਚਣੇ ਵੀਰ ਜੀ। ਬਾਕੀ ਭੈਣ ਭਰਾਵਾਂ ਨੂੰ ਹਰ ਇੱਕ ਨੂੰ ਬਹੁਤ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ ਜਿਹੜੇ ਭੈਣ ਭਰਾ ਆਪਣੇ ਨਾਲ ਜੁੜੇ ਆ।
ਠੀਕ ਆ।
ਚਲੋ ਸਾਰੇ ਉਮੀਦ ਕਰਦੇ ਆ ਸਾਰੇ ਠੀਕ ਠਾਕ ਹੋਣਗੇ ਵੀਰ।
ਤੇ ਆਪਣਾ ਨਾਂ, ਪਿੰਡ?
ਨਾਮ ਮੇਰਾ ਵੀਰ ਜੀ ਪ੍ਰਭ, ਪਿੰਡ ਵਰਪਾਲ ਜੀ, ਜ਼ਿਲ੍ਹਾ ਅੰਮ੍ਰਿਤਸਰ ਜੀ ਮੇਰਾ, ਤੇ ਤਰਨਤਾਰਨ ਰੋਡ ਤੋਂ ਵੀਰ ਜੀ ਬਾਬਾ ਨੌ ਸਿੰਘ ਸਮਾਧ ਤੋਂ ਚਾਰ ਕਿਲੋਮੀਟਰ ਬੈਕ ਸਾਈਡ ਤੇ ਮੇਰਾ ਪਿੰਡ ਜੀ ਵਰਪਾਲ।
ਹੂੰ ਅੱਛਾ ਜੀ, ਠੀਕ ਆ।
ਤੇ ਬਾਕੀ ਵੀਰ ਜੀ ਚਲੋ ਡੰਗਰ ਆਪਣਾ ਜਿੱਦਾਂ ਭਾਅ ਨਿੱਕੇ ਨਿੱਕੇ ਭਾਅ ਆਵਾਂਗੇ, ਤੇ ਬਾਕੀ ਬਾਜ਼ਾਰ 'ਚ ਬਾਹਰ ਲੱਭਦਾ ਕੁਛ ਨਹੀਂ ਜੀ ਵੀਰ ਜੀ ਬਾਅਦ।
ਆਹ ਇਦਾਂ ਕਹਿ ਕੇ ਬਾਜ਼ਾਰ ਵਾਲਿਆਂ ਨੂੰ ਮਹਿੰਗੇ ਨਾ ਨਾ ਕਰੀ ਜਾਓ।
ਨਹੀਂ ਵੀਰ ਜੀ ਪਤਾ ਕੀ ਆ, ਲੱਭਦਾ ਕੁਛ ਨਹੀਂ ਬਾਹਰ ਗਾੜੀ।
ਤੇ
ਡੰਗਰ ਲੈਣ ਜਾਈਏ ਨਾ ਤੇ ਕੋਈ ਸ਼ੂਕਰ ਆਈਆਂ ਦਾ ਕੁੜੀਆਂ ਚਾਲੀ ਚਾਲੀ ਹਜ਼ਾਰ ਰੁਪਏ ਮੰਗੀ ਜਾਂਦੇ ਆ, ਤੇ ਫਿਰ ਅਸੀਂ ਕੋਈ ਦਸ ਪੰਦਰਾਂ ਹਜ਼ਾਰ ਲਾਈਏ ਤੇ ਫਿਰ ਲੋਕੀ ਭੁੜਕਦੇ ਆ ਵੀ ਲੈ ਵੀਰ ਇਹਨੇ ਪੈਸੇ ਘੱਟ ਲਾਏ ਵੀਰ ਨੇ, ਹਨਾ।
ਠੀਕ ਆ, ਇਹ ਵੀ ਗੱਲ ਆ। ਤੇ ਮੋਬਾਈਲ ਨੰਬਰ ਬੋਲਦੀ
ਸਤਾਨਵੇਂ ਅੱਠ ਸੌ ਨੌਂ ਵੀਰ ਜੀ ਗਿਆਰਾਂ ਸੱਤ ਸੌ ਅਠਾਨਵੇਂ ਜੀ, ਸਤਾਨਵੇਂ ਅੱਠ ਸੌ ਨੌਂ ਗਿਆਰਾਂ ਸੱਤ ਸੌ ਅਠਾਨਵੇਂ ਵੀਰ ਜੀ।
ਇੱਕ ਵਾਰ ਫੇਰ ਬੋਲ। ਠੀਕ ਆ,
ਤੇ ਆ ਕਰੋ ਬੁਲਬੁਲ ਦੇ ਬੱਚੇ ਸ਼ੁਰੂ ਤੋਂ।
ਠੀਕ ਆ ਜੀ। ਇਹਦਾ ਸੂਆ ਵੀਰ?
ਸੂਆ ਵੀਰ ਜੀ ਦਾ ਪਹਿਲਾ ਕਹਿ ਲਈਏ ਭਾਵੇਂ ਦੂਜਾ ਕਹਿ ਲਈਏ, ਇਹ ਦੂਜਾ ਤੀਜਾ ਸੂਆ ਸੂਗੀ, ਦੂਜਾ ਦੂਜੇ ਸੂਏ ਲਾ ਕੇ ਚਲੋ ਵੀਰ ਜੀ।
ਅੱਛਾ, ਦੂਜਾ ਸੂਆ।
ਇਹਨੂੰ ਵੀਰ ਜੀ ਕੱਲ ਦਾ ਟੀਕਾ ਭਰਿਆ ਜੇ ਵੈੜ ਨੂੰ, ਤੇ ਦੁੱਧ ਹੋਇਆ ਹੋਵੇ ਤੇ ਚੌਦਾਂ ਵਜੇ ਸਾਢੇ ਚੌਦਾਂ ਵਜੇ, ਕੋਈ ਦੋ ਟਾਈਮ ਕੋਈ ਤਿੰਨ ਟਾਈਮ ਆਪਣੀ ਚਵਾਈ ਕਰਕੇ ਲੈ ਜਾ ਵੀਰ।
ਅੱਛਾ, ਕੱਲ ਦਾ ਟੀਕਾ ਭਰਿਆ। ਅੱਛਾ, ਠੀਕ ਆ। ਤੇ ਬੱਚਾ?
ਬੱਚਾ ਵੀਰ ਐਕਸਪਾਇਰ ਹੋ ਗਿਆ ਦਾ, ਬੱਚਾ ਨਹੀਂ ਵੀਰ, ਡੇਢ ਮਹੀਨੇ ਸੂਈ ਆ।
ਅੱਛਾ, ਬੱਚਾ ਨਹੀਂ ਹੈਗਾ। ਅੱਛਾ,
ਤੇ ਚਲੋ ਕਰਮਾਂ ਵਾਲੀਆਂ ਨਵੀਆਂ ਨਰੋਈਆਂ ਰਹਿਣ। ਉਹ ਘਰ ਵਾਲੇ ਦੇ ਵੀਰ ਕਹਿੰਦੇ ਵੀ ਇਹ ਪੂਰੇ ਚਾਲੀਆਂ ਦਿਨਾਂ ਬਾਅਦ ਸਵਾ ਮਹੀਨੇ ਬਾਅਦ ਬਣ ਜਾਂਦੀ ਏ, ਹਰ ਵਾਰੀ ਆਈ ਆ।
ਮੰਨ ਲਓ ਅਸੀਂ ਨਾ ਮੰਨ ਲਓ ਵੀ ਇੱਥੇ ਵੇਰਕੇ ਮੰਨ ਲਓ ਕੋਰਸ ਕੀਤਾ ਤਾਂ ਉਹ ਆਂਦੇ ਬਾਈ ਦਿਨਾਂ ਬਾਅਦ ਨਾ ਗਾਈ ਹੋਵੇ ਜਾਂ ਮੱਝ ਹੀਟ ਚ ਆ ਜਾਂਦੀ ਆ।
ਹਾਂਜੀ ਜੀ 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 ਚਲੋ ਵੀਰ ਜੀ ਆਪ
ਵੀ ਬਾਈਆਂ ਦਿਨਾਂ ਬਾਅਦ ਮੰਨ ਲਓ ਇਹ ਚੀਜ਼ ਮੰਨ ਲਓ ਨੌਲੇਜ ਵਾਸਤੇ ਵੀ ਕਈ ਵਾਰ ਵਪਾਰੀ ਨੂੰ ਵੀ ਇਸ ਗੱਲ ਦਾ ਲਾਮਾ ਮਿਲ ਜਾਂਦਾ, ਕਿਉਂ ਬਾਈਆਂ ਦਿਨਾਂ ਬਾਅਦ ਹੀਟ ਚ ਆ ਜਾਂਦਾ ਵਾ।
ਹਾਂਜੀ ਆ ਜਾਂਦਾ ਵੀਰ ਜੀ, ਆ ਜਾਂਦਾ।
ਹਾਂ
ਚਲੋ ਬਾਕੀ ਨਾ ਕੋਈ ਵੰਡ ਗਰਮ ਸ਼ਰਮ ਪੈ ਜਾਂਦਾ ਨਾ ਜਦੋਂ, ਤੇ ਡੰਗਰ ਥੋੜਾ ਜਿਹਾ ਹੋਰ ਛੇਤੀ ਆ ਜਾਂਦਾ ਹੀਟ 'ਚ।
ਹਾਂ, ਠੀਕ ਆ।
ਤੇ ਚਲੋ ਬਾਕੀ ਨਵੀਂ ਨਰੋਈ ਰਵੇ, ਚੰਗੀ ਆ ਵੈੜ ਵੀ ਸਾਫ ਆ,
ਚੰਗੀ ਆ, ਠੰਡੀ ਧੀਰੀ ਆ।
ਐ ਬਿਲਕੁਲ ਠੰਡੀ ਧਰੀ ਵੀਰ।
ਠੀਕ ਆ।
ਅਣਮੂ ਕਰ ਪੁੱਤ।
ਸੂਆ ਦੂਜਾ।
ਸੂਆ ਦੂਜਾ ਵਾਲੇ ਕੋ ਦੂਜਾ ਅਗਲਾ ਕੇ ਚਲੇ ਵੀ, ਦੂਜਾ ਵਾਲੇ ਤੀਜਾ ਵਾਲੇ ਕਿਹੜੀ ਚਰੀ ਲੱਤ ਮਾਰਦੀ ਕਿਤੇ, ਲੱਤ ਨਹੀਂ ਮਾਰਦੀ ਵੀਰ, ਲੱਤ ਲੁੱਤ ਪੁੱਟਣ ਦੀ ਆਪਣੀ ਗਰੰਟੀ।
ਠੀਕ ਹੈ ਜੀ, ਠੀਕ ਆ। ਵੇਖ ਲਓ, ਠੰਡੀ ਧੀਰੀ ਆ।
ਇਹ ਨਾ ਕੋਈ ਆਖੇ ਵੀ ਰੱਸੀ ਪਾਈ ਜਾਂ ਪਹਾੜਾ ਪਾਇਆ, ਕੋਈ ਲੋੜ ਨਹੀਂ ਪਊਗੀ ਨੋਸ਼ੀ ਨੂੰ।
ਲਓ ਖੋਲ ਕੇ ਵਿਖਾਓ। ਹਾਂ, ਐ ਟਾਈਮ ਦੁੱਧ
ਲਓ ਜੀ ਲਓ ਭਿੰਡਰ ਸਾਹਿਬ, ਦੁੱਧ ਵੀ ਚੌਦਾਂ ਕਿਲੋ ਹੋਊ ਇੱਥੇ।
ਚੌਦਾਂ ਕਿਲੋ।
ਤੇ ਚੈੱਕ ਕਰਕੇ ਦੋ ਟਾਈਮ ਤਸੱਲੀ ਕਰਕੇ।
ਦੋ ਟਾਈਮ ਚੋਵੇ ਵੀ, ਚਾਰ ਟਾਈਮ ਚੋਵੇ ਕੋਈ।
ਹਾਂ, ਤੇ ਬਾਕੀ ਜਿੰਨੀ ਹੈਗੀ ਆ ਠੰਡੀ ਆ ਤੇ ਸਾਫ ਸੁਥਰੀ ਆ ਥਣ ਲੇਵੇ ਦੀ, ਤੇ ਤਾਜੀ ਸੂਈ ਨੇ ਜਿਹੜੇ ਹਿਸਾਬ ਨਾਲ ਵਾ, ਮੰਨ ਲਓ ਵੀ ਜਦੋਂ ਕਈ ਵਾਰੀ ਬੱਚੇ ਦਾ ਵੀ ਹੇਰਵਾ ਕਰ ਜਾਂਦਾ ਡੰਗਰ, ਤੇ ਹੋ ਸਕਦਾ ਵੀਹ ਲੀਟਰ ਹੀ ਚਵਾਇਆ ਉਹ ਹੈ।
ਦੁੱਧ ਵੀ ਜੀ ਪੰਦਰਾਂ ਸੋਲਾਂ ਕਿਲੋ ਹੈਗਾ ਇਹ ਵੀਰਾਂ ਦਾ, ਦੁੱਧ ਵੀਰਾਂ ਦਾ ਪੰਦਰਾਂ ਸੋਲਾਂ ਕਿਲੋ ਹੈਗਾ ਇਸ ਲਈ ਹੁਣ ਵੀ, ਤੇ ਬੱਚੇ ਦਾ ਕਰਕੇ ਥੋੜਾ ਕਰ ਗਈ ਏ।
ਅੱਛਾ ਜੀ, ਬੱਚੇ ਕਰਕੇ ਜਗ੍ਹਾ ਆਹ ਵੇਖੋ ਥਣ ਨਿਖੜਵੇਂ ਲੱਗੇ ਆ,
ਐ ਨਿਖੜਵੇਂ ਵੀਰ, ਚੌਹਾਂ ਗੁੱਠਾਂ ਥਾਣਾ ਵੱਖਰਾ ਵੱਖਰਾ,
ਐ ਵਧੀਆ ਵੇਖੋ ਜੀ,
ਤੇ ਬਾਕੀ ਛਲਾਰੂ ਨਹੀਂ ਹੈਗੀ ਵੀਰ, ਐ ਠੰਡੀ ਆ।
ਠੰਡੀ ਆ ਜੀ। ਇੱਕ ਠੰਡੇ ਜਦੋਂ ਠੰਡਾ ਡੰਗਰ ਹੋਵੇ ਨਾ, ਉਹਦਾ ਤਾਂ ਉਦਾਂ ਹੀ ਵਾਧਾ ਬਹੁਤ ਆ ਨਾ। ਤੇ ਚੰਗੀ ਵੀ ਆ, ਜਿੰਨੀ ਸਾਫ ਸੁਥਰੀ ਆ। ਤੇ ਗਾਂ ਕਿਸੇ ਵੀਰ ਨੇ ਬੱਚੇ ਵੀ ਲੈਣੇ ਆ ਤੇ ਹੈ ਜਰਸੀ ਆ।
ਜਰਸੀ ਹੈ ਜਰਸੀ ਵੀਰ ਜੀ, ਨਿੱਕੀ ਜਿਹੀ ਬੂਥੀ ਆ ਕੇ ਗਾਂ ਦੀ, ਬੂਥੀ ਪਾਥੀ ਵਿਖਾ ਦੇ ਮੇਰਾ ਭਰਾ ਕਰਾਂ।
ਆ ਵੇਖੋ ਐ ਸੋਹਣੀ ਆ। ਤੇ ਤੇ ਵੀਰ ਨੂੰ ਪੁੱਛਦੇ ਆ ਵੀ ਕੀ ਕਰਨਾ ਇਹਦਾ ਲੈਣ ਦੇਣ। ਤੇ ਬਾਕੀ ਜਿੰਨੇ ਵੀ ਆ ਤਸੱਲੀ ਆਪਣੀ ਆਪ ਕਰ ਲਿਓ ਵੀਰ।
ਬਿਲਕੁਲ ਬਿਲਕੁਲ ਵੀਰ, ਅਸੀਂ ਤਾਂ ਇੱਥੇ ਬਾਰ-ਬਾਰ ਬਹਿ ਕੇ ਵਿਖਾਵਾਂਗੇ, ਅਸੀਂ ਤਾਂ ਇੱਥੇ ਬਹਿ ਹੀ ਸਕਦੇ ਹਾਂ ਅਸੀਂ।
ਆ ਹਾਂਜੀ ਹਾਂਜੀ, ਇਹ ਤੇ ਗੱਲ
ਇੱਥੇ ਆ ਵੇਖੋ, ਜਿੱਦਾਂ ਮਰਜ਼ੀ ਬਈ ਜਾ ਥੱਲੇ, ਗਾਂ ਲੱਤ ਲੱਤ ਪੁੱਟ ਜੇ ਤੇ ਸਾਡੇ ਘਰ ਛੱਡ ਜੇ ਵੀਰ, ਉਹ ਲੱਤ ਨਹੀਂ ਪੁੱਟੂਗੀ ਜਰੀ ਕਰਮ ਵਾਲੀ, ਉਹ ਲੱਤ ਨਹੀਂ ਪੁੱਟਦੀ।
ਠੀਕ ਹੈ ਜੀ, ਸਹੀ ਹੈ ਜੀ।
ਦੇਖ ਲਓ, ਭਾਵੇਂ ਜਿੰਨਾ ਚਿਰ ਮਰਜ਼ੀ ਬੈਠੇ ਰਹੋ।
ਤੇ ਦੱਸੋ ਵੀਰ।
ਮੁੱਲ ਵੀ ਜੇ ਹਿਸਾਬ ਨਾਲ ਬਾਜ਼ਾਰ ਨੂੰ ਚੱਲਣਾ, ਮੈਂ ਨਾ ਮੁੱਲ ਸੱਠ ਹਜ਼ਾਰ ਕਰਦੀ ਵੀਰ ਜੀ ਦਾ।
ਸੱਠ
ਵੀਰ ਹੱਸਣ ਕਿਉਂ ਡਿਆ ਪਿਆ ਹੁਣ?
ਮੈਂ ਹੱਸਣ ਤਾਂ ਡਿਆ ਪਿਆ, ਚੱਲ ਬੱਚਾ ਹੁੰਦਾ ਆ ਫੇਰ ਸੱਠ ਕਰ ਦਿੰਦਾ, ਫੇਰ ਮੈਂ ਕਹਿਣਾ ਹੀ ਨਹੀਂ ਤੈਨੂੰ।
ਫਿਰ ਸੱਠ ਕਰਦਾ ਚੰਗਾ ਲੱਗਦਾ ਇਹ। ਅੱਛਾ ਚਲੋ ਕੋਈ ਗੱਲ ਨਹੀਂ ਵੀਰ ਜੀ, ਹੁਣ ਆਪਾਂ ਸੱਠ ਨਹੀਂ ਕਰਦੇ, ਹੁਣ ਆਪਾਂ ਪੰਜਾਹ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ ਆ ਗਿਆ ਭੈਣ ਭਰਾ ਦਾ।
ਹਾਂ, ਪੰਜਾਹ ਹਜ਼ਾਰ ਚੋਂ ਕਿੰਨਾ ਕੁ ਮਾਣ ਕਰੂੰਗਾ?
ਕਰਦਾ ਖੁੱਲਾ ਕਰਦਾ ਭਿੰਡਰ ਸਾਹਿਬ,
ਖੁੱਲਾ ਕਰਦੇ ਹੁਣ ਵੀ ਥੋੜਾ ਬੜਾ।
ਚਾਲੀ ਹਜ਼ਾਰ ਦੇਣਾ ਭਿੰਡਰ ਸਾਹਿਬ, ਚਾਲੀ ਹਜ਼ਾਰ ਦੀ ਕੋਈ ਨਹੀਂ ਭੈਣ ਭਰਾ ਫੋਨ ਲਾਵੇ ਮੋੜਨਾ ਫੇਰ ਨਹੀਂ ਕੋਈ।
ਅੱਛਾ ਹਾਂ ਨਾ, ਚਾਲੀ ਹਜ਼ਾਰ ਦੇ
ਤੇ ਬਾਕੀ ਹੈ ਇਦਾਂ ਦੀ ਜਰੀਏ, ਇਦਾਂ ਨਹੀਂ ਕੋਈ ਲੱਤ ਨਹੀਂ ਮਾਰੂਗੀ, ਭਾਵੇਂ ਉਧਰੋਂ ਹੀ ਬਹਿ ਭਾਵੇਂ ਉਧਰੋਂ ਹੀ ਬਹਿ ਕੋਈ, ਇਦਾਂ ਨਹੀਂ ਕੋਈ ਚੱਕਰ ਹੋਊਗਾ ਵੀ ਲੱਤ ਮਾਰ ਕੇ ਬਾਲਟੀ ਪਰਾਂ ਨੂੰ ਕਰ ਦੂਗੀ, ਇਹੋ ਜਿਹਾ ਮਸਲਾ ਨਹੀਂ ਹੋਊਗਾ।
ਮੋੜਨਾ ਫੇਰ। ਆ ਵੇ ਲੋ ਜੀ। ਠੀਕ ਠੀਕ ਆ। ਤੇ ਹੁਣ ਦੂਜੇ ਨੰਬਰ ਵਾਲੀ।
ਤੇ ਦੂਜੇ ਨੰਬਰ ਤੋਕੜ ਗਿਫਟ ਵੀਰ ਜੀ, ਐ ਸਿਰੇ ਦੀ ਚੀਜ਼ ਹੈਗੇ, ਵੇਖੋ ਜਿਹਦਾ ਮਰਜ਼ੀ ਥੱਲੇ ਬੈਠ ਰਹੋ ਇਹਦੇ ਵੀ
ਠੀਕ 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 ਆ ਜੀ।
ਛੱਡ ਫਿਰ ਕੀ ਕੀ ਵੇਖਣਾ। ਤੇ ਬਾਕੀ ਚੰਗੀ ਵੀਰ ਜੀ ਸਾਫ ਹੈ ਗਾਂ ਵੀ।
ਤੇ ਸਾਫ ਆ।
ਹਾਂਜੀ, ਇਹਨੂੰ ਵੀਹ ਦਿਨ ਹੋ ਗਏ ਵੀ ਟੀਕਾ ਭਰੇ ਨੂੰ, ਵੀਹ ਦਿਨ ਹੋ ਗਏ ਟੀਕਾ ਭਰੇ ਨੂੰ, ਆਪਣੇ ਸੱਜਣ ਕੋ ਆਈ ਖਾਸ ਕੋਈ ਕਿਸੇ ਕੋ।
ਅੱਛਾ, ਵੀਹ ਦਿਨ ਹੋ ਗਏ ਟੀਕਾ ਭਰੇ ਨੂੰ। ਅੱਛਾ, ਸੱਜਣ ਕੋ ਆਈ ਆ।
ਹਾਂਜੀ ਹਾਂਜੀ, ਤੇ ਉਹ ਘਰ ਦੇ ਕੋਈ ਡੰਗਰ ਡੁੰਗਰ ਰੱਖੇ ਨੇ ਘਰ ਦੇ ਹੀ।
ਤੇ ਦੁੱਧ ਕਿੰਨਾ ਗਾ?
ਦੁੱਧ ਵੀ ਰਹਿ ਵਾਲੇ ਜਿਹੜਾ ਹੋਊਗਾ ਸਾਢੇ ਛੇ ਲੀਟਰ ਹੋਊਗਾ, ਸਾਢੇ ਛੇ ਲੀਟਰ ਦੋ ਟਾਈਮ ਚੋਵੇ ਕੋਈ, ਚਾਰ ਟਾਈਮ ਚੋਵੇ।
ਅੱਛਾ, ਸਾਢੇ ਛੇ ਲੀਟਰ। ਠੀਕ ਆ।
ਤੇ ਜਿਹਨੇ ਧਾਰਾਂ ਮਰਾਉਣੀਆਂ ਨਾ ਉਹਦੇ ਲਈ ਪੰਜ ਕਿਲੋ ਜੀ, ਜਿਹਨੇ ਆਖਣਾ ਮੈਨੂੰ ਆਮ ਲੱਦ ਕੇ ਘੱਲਦੀਆਂ, ਜਿਹਨੇ ਕਹਿਣਾ ਲੱਦ ਕੇ ਘੱਲਦੇ ਉਹਦੇ ਲਈ ਪੰਜ ਕਿਲੋ ਦੁੱਧ ਜੇ।
ਅੱਛਾ, ਜਿਹਨੇ ਧਾਰਾਂ ਮਰਵਾਉਣ ਲੱਦ ਕੇ ਘੱਲ ਦੇ। ਠੀਕ ਆ।
ਤੇ ਜਿਹਦੇ ਉਦਾਂ ਜਿਹਨੇ ਕਹਿਣਾ ਚੋਣੀ ਆ ਤੇ ਫਿਰ ਸਾਢੇ ਛੇ ਕਿਲੋ ਦੋ ਟਾਈਮ ਚੋਵੇ ਕੋਈ, ਚਾਰ ਟਾਈਮ ਚੋਵੇ, ਫੇਰ ਨਹੀਂ ਕੋਈ ਗੱਲ ਵੀਰ।
ਹਾਂ, ਸਾਢੇ ਛੇ ਕਿਲੋ ਚ ਸੂਏ ਦਾ ਪਤਾ ਕੋਈ ਵੀਰ?
ਸੂਆ ਵੀ ਤੀਜਾ ਲਾਲਾ ਭਾਵੇਂ ਦੂਜਾ ਲਾਲਾ, ਇਹਦਾ ਆਪਾਂ ਕਿਹੜਾ ਘਰ ਸੂਈ ਹੈ।
ਆ ਮੰਨ ਲਓ ਵੀ ਮੁੱਲ ਨਿਕਾ ਜਿਹਾ ਹੀ ਆ, ਭਾਵੇਂ ਚੌਥਾ ਲਾ ਲੇ ਕੋਈ।
ਮੁੱਲ ਨਿਗਾਹ ਜਿਹਾ ਕਰਨਾ ਆਪਾਂ ਕੇ, ਭਾਵੇਂ ਕੋਈ ਪੰਜਵਾਂ ਲਾ ਲੇ, ਗੱਲ ਹੀ ਕੋਈ ਨਹੀਂ ਭਿੰਡਰ ਸਾਹਿਬ। ਤੇ ਵੈੜ ਆ ਵੇਖੋ ਫੁੱਲ ਰੱਜੀ ਰੁਜੀ, ਇਹ ਪੱਠੇ ਪੁੱਠੇ ਖਾਦੇ ਆਪਣੇ ਕੋਲ ਸਵੇਰੇ ਆਈ ਜੇ,
ਆਹ ਵੀ ਗੱਲ ਹੈ। ਆ ਥੋੜਾ ਜਿਹਾ ਪਹਿਲਾਂ ਮੰਨ ਲਾ ਲੱਗਦੀ ਆ ਵੀ ਲੱਸੇ ਘਰੋਂ ਆਈ ਆ, ਵੀ ਜਿੱਦਾਂ ਜਾਂ ਸਾਂਭ ਘੱਟ ਹੋਈ ਜਾਂਦੀ ਹੈ।
ਨਹੀਂ ਤੇ ਨਿੰਮ ਚਾਰੀ ਥੋੜੇ ਪੱਧਰੇ ਪੱਧਰੇ ਕਰਵਾਈ ਚਰੀ।
ਠੀਕ ਠੀਕ ਆ।
ਹਾਂਜੀ, ਚਲੋ ਉਹ ਵੀ ਜਰਾ ਮੇਰੇ ਵਾਂਗੂ ਡੂਡੇ ਵਾਲੀ ਕਰਦਾ ਵਾ ਤੇ ਨਹੀਂ ਸੂਤਰਾ ਉਹਦਾ, ਤੇ ਉਹਨੇ ਡੰਗਰ ਵੇਚਤੇ ਸਾਰੇ ਵੀਰ ਜੀ ਉਹਨੇ।
ਅੱਛਾ, ਠੀਕ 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 ਆ।
ਇੱਕ ਮੱਝ ਲਿਆਂਦੀ, ਉਹ ਵਿੱਚ ਪਿਛਲੀ ਵੀਡੀਓ ਪਾਈ ਆਪਾਂ, ਪਿਛਲੀ ਵੀਡੀਓ ਰਹੀ, ਤੇ ਇੱਕ ਉਹਨਾਂ ਗਾਂ ਲਿਆਂਦੀ।
ਅੱਛਾ, ਇੱਕ ਮੱਝ ਲਿਆਂਦੀ ਆ। ਠੀਕ ਆ। ਤੇ ਆਪਾਂ ਇਹਨੂੰ ਤੋਰੀਏ।
ਲਓ ਭਿੰਡਰ ਸਾਹਿਬ, ਲਓ ਜੀ। ਉਹ
ਠੀਕ ਆ।
ਵੇ ਮੇਰਾ ਭਰਾ ਬੂਥੀ ਬਾਥੀ ਚੈੱਕ ਕਰਾ, ਜਰਸੀ ਆ ਵੀ ਬੋਦੀ ਵਾਲੀ ਜਰਸੀ ਵੀ, ਠੀਕ ਹੈ ਵੀਰ, ਬੋਦੀ ਵਾਲੀ ਜਰਸੀ ਏ।
ਨਹੀਂ ਨਹੀਂ, ਜਰਸੀ ਵੱਡੀ ਜਰਸੀ ਆ। ਆ ਬੋਦੀ ਵਾਲੀ ਐ, ਵਾਲ ਵਾਏ ਇਹਨੇ ਬਾਹਮਣਾ ਉਹ।
ਆਹੋ ਇਦਾਂ ਹੀ ਵੀਰ ਜੀ। ਚਲੋ
ਆਹ ਵੇਖੋ ਜਿੰਨੇ ਕਾ ਵੀਰਾਂ ਦਾ ਦੁੱਧ ਪੰਜ ਤੋਂ ਛੇ ਲੀਟਰ, ਸਾਢੇ ਛੇ ਲੀਟਰ, ਤੇ ਬਾਕੀ ਤੋਰਾ ਤਾਰਾ ਚੰਗਾ ਵਾ, ਚੰਗੀ ਆ, ਤੋਰਾ ਤੋਰਾ ਵਧੀਆ ਵਾ। ਉਦਾਂ ਗਾਂ ਲੱਗਦੀ ਆ ਤੇ ਤੋਰੇ ਤੋਂ ਵਹਿੜ ਲੱਗਦੀ ਆ।
ਇਹਨੇ ਹੈ ਹੀ ਬੈੜਾਂ ਜੀ ਵੀਰ, ਹੈ ਹੀ ਬੈੜਾਂ ਜੀ।
ਨਹੀਂ ਨਹੀਂ, ਉਦਾਂ ਮੰਨ ਲਓ ਵੇਖਣ ਨੂੰ ਉਹ ਲਿੱਸਾ ਪੰਜ ਹੀ ਆ ਨਾ।
ਵੇਖ ਉਹ ਲੱਡੂ ਧੂਈ ਜਾਂਦੀ ਗੜੀ ਨੂੰ, ਧੂਈ ਜਾਣ ਕੇ ਫਿਰ ਧੂਈ ਜਾਂਦੀ ਆ।
ਆਹ ਵੇਖੋ ਜੀ, ਬੰਦੇ ਨੂੰ ਧੂਈ ਫਿਰਦੀ ਆ। ਹਾਂ, ਮਹਾ ਫੜੀ ਨਹੀਂ ਰਹਿੰਦੀ ਭਾਈ।
ਮੈਂ ਗਾਂ ਸਾਫ ਹੈ ਵੀਰ, ਚਲੋ ਐਵੇਂ ਆਪਾਂ ਕਹੀ ਜਾਈਏ ਗਾਂ ਵੇਖ ਖਿੱਚੀ ਜਾਂਦੀ ਤਾਂ ਧੂਈ ਜਾਂਦੀ ਫੜੀ ਜਾਂਦੀ।
ਹਾਂ, ਖਿੱਚੀ ਜਾਂਦੀ, ਖਿੱਚੀ। ਰੱਸੀ ਰੁੱਸੀ ਪਾਉਣ ਦੀ ਲੋੜ ਆ ਵੀਰ?
ਨਾ ਨਾ ਵੀਰ, ਕਰਮਾਂ ਦੀ ਲੋੜ ਹੀ ਰੱਸੀ ਰੁੱਸੀ ਪਾਉਣ ਦੀ, ਕੋਈ ਲੋੜ ਨਹੀਂ ਰੱਸੀ ਰੁੱਸੀ ਪਾਉਣ ਦੀ ਨੂੰ।
ਠੀਕ ਆ। ਆਹ ਵੇਖੋ ਠੰਡੀ ਧੀਰੀ ਆ।
ਏਦਾਂ ਬੈਠਾ ਭਾਵੇਂ ਥੱਲੇ ਦੇ,
ਠੀਕ ਠੀਕ ਆ। ਤੇ
ਭਾਵੇਂ ਵਿਚਾਰੇ ਦੋ ਰਾਂ ਚੋ ਤੇ ਭਾਵੇਂ ਚਾਰ ਰਾਂ ਚੋ ਵੀਰ ਜੀ, ਲੱਤ ਨਹੀਂ ਵਿਚਾਰੇ।
ਫਰੇਜ ਹੀ ਆ ਗਏ, ਜਦੋਂ ਪ੍ਰਾਹੁਣੇ ਆਏ ਉਦੋਂ ਚੋਲੀ ਆ।
ਫਰਿੱਜ ਫਰਿੱਜ ਹਾਰ ਗਈ ਆ। ਜਦੋਂ ਫਰਾਉਣੇ ਆ ਨਾ ਕਿਸੇ ਘਰੇ ਗਲਾਸੀ ਦੁੱਧ ਕੱਢ ਲਿਆ ਦਿੰਦੇ ਹੋ, ਫਰਿੱਜ ਲਾਉਣ ਦੀ ਲੋੜ ਨਹੀਂ ਪਊ।
ਸਹੀ ਗੱਲ। ਤੇ ਥਣ ਥੁਣ ਬਰਾਬਰ ਆ।
ਓਕੇ ਰੋਡ ਵੀਰ, ਕੋਈ ਦੋ ਟਾਈਮ ਚੋਵੇ, ਕੋਈ ਚਾਰ ਟਾਈਮ ਚੋਵੇ, ਆਪਣੀ ਇੱਛਾ ਨੇ।
ਤੇ ਕੀ ਨਾ ਤਸੱਲੀ ਆਪ ਮੰਨ ਲਓ ਗਰੰਟੀ ਗਰੰਟੀ ਦੇ ਨਾ ਖੜੇ।
ਤਸੱਲੀ ਵੀਰ ਗਾਹਕ ਦੀ ਆਪਣੀ ਆ, ਜਿਹਨੇ ਪੈਸੇ ਖਰਚਣੇ ਆ ਵੀਰ ਜੀ, ਆਣ ਕੇ ਦੋ ਟਾਈਮ ਚੋ, ਲਾਮਾ ਕਾਹਦਾ ਫਿਰ
ਹਾਂ, ਆਨੇ ਨੇ ਲਾਮਾ ਫੇਰ ਮੰਨ ਲਓ ਫੇਰ ਲਾਮਾ ਬਣਦਾ ਹੀ ਨਹੀਂ। ਉਹ ਪੈਸੇ ਜੇ ਪਾਸ ਆਈ ਤੇ ਤਾਂ ਹੀ ਦਿੱਤੇ ਪੈਸੇ।
ਫਿਰ ਤੇ ਲਾਮਾ ਬਣਦਾ ਹੀ। ਵੀਰ ਜੀ ਵੇਖੋ, ਜੇ ਤੁਹਾਡੇ ਪੈਸੇ ਫੇਰ ਹੀ ਪੈਸੇ ਦੇਣੇ ਆ ਤੁਸੀਂ ਤੇ ਬਾਅਦ ਚ ਲਾਮਾ ਕਾਹਦਾ ਵਾ।
ਹਾਂ, ਆਨੇ ਨੇ ਬਾਅਦ ਚ ਲਾਮਾ ਬਣਦਾ ਵੀ ਨਹੀਂ।
ਬਿਲਕੁਲ ਬਿਲਕੁਲ ਵੀਰ ਜੀ। ਤੇ ਹੁਣ ਆ ਗਿਫਟ ਵਿਖਾ ਦਈਏ ਕਿੰਨੇ ਦਾ
ਤੇ ਨਹੀਂ ਗਿਫਟ ਨਹੀਂ, ਪਹਿਲਾਂ ਉਹਦਾ ਮੁੱਲ ਤੇ ਦੱਸਿਆ ਨਹੀਂ।
ਮੁੱਲ ਕਰ ਲਈ ਇਹਦਾ ਵੀਹ ਹਜ਼ਾਰ।
ਵੀਹ ਹਜ਼ਾਰ ਵੇਖ ਲਾ ਜਿੱਥੇ ਕਿ ਤੱਕ ਹੁਣ।
ਗੁਰੂਆ ਜਿਹੋ ਜਿਹਾ ਚਵਾ ਚੂ ਗੜੀ ਹੋਣੀ ਦਾ ਚਵਾ ਚੂ ਬੜਾ ਸੋਹਣਾ ਮੇਰਾ ਵੀਰ, ਸਾਫ ਹੈ ਗੁਰੂਆ ਗਾਂ।
ਨਹੀਂ ਨਹੀਂ, ਹੈ ਚੰਗੀ, ਹੈ ਚੰਗੀ ਆ ਵੀਰ। ਨਹੀਂ ਨਹੀਂ, ਹੈ ਤੇ ਚੰਗੀ ਹੈ, ਚੰਗੀ ਆ। ਧਾਰ ਧੂਰ ਵੇਖ ਲਓ। ਤੇ
ਮੁੱਲ ਕਰਦੀ ਇਹਦਾ ਕੋਈ ਅਠਾਰਾਂ ਹਜ਼ਾਰ ਰੁਪਈਆ ਵੀਰ,
ਤੇ ਅਠਾਰਾਂ ਚੋਂ ਮਾਣ ਤਾਣ
ਜਿੰਨਾ ਕਹਿ ਵੀਰ ਕਰ ਦਾਂਗੇ।
ਕਿੰਨਾ ਹੈਗਾ?
ਭਿੰਡਰ ਸਾਹਿਬ ਤਿੰਨ ਹਜ਼ਾਰ ਛੱਡ ਦਈਏ ਤੇਰਾ,
ਤਿੰਨ ਨਹੀਂ ਛੱਡਦੇ,
ਭਿੰਡਰ ਸਾਹਿਬ ਤਿੰਨ ਹਜ਼ਾਰ ਛੱਡ ਦਾਂਗੇ ਆਪਾਂ, ਪੰਦਰਾਂ ਦੇ ਦਾਂਗੇ ਭਿੰਡਰ ਸਾਹਿਬ ਆਪਾਂ।
ਪੰਦਰਾਂ ਦੀ ਲੈ ਵੀ।
ਕੋਈ ਚਲੋ ਫਿਰ ਪੂਰਾ ਭੈਣ ਭਰਾ ਫੋਨ ਲਾਵੇ, ਮੋੜਨਾ ਨਹੀਂ ਆਪਾਂ ਕਿਸੇ ਨੂੰ, ਗੁੱਸੇ ਨਹੀਂ ਕਰਨਾ ਆਪਾਂ, ਪਿਆਰ ਵਧਾਉਣਾ ਘਟਾਉਣਾ ਨਹੀਂ ਪਿਆਰ।
ਬਾਕੀ ਆਏ ਗਏ ਦਾ ਆ ਪਤਾ ਨਹੀਂ, ਪਤਾ ਨਹੀਂ ਕਿੱਥੇ ਬਣ ਜਾਂਦੀ ਹੁੰਦੀ ਆ ਗੱਲ। ਨਹੀਂ ਨਹੀਂ, ਕਈ ਵਾਰ ਪਤਾ ਹੀ ਨਹੀਂ ਹੁੰਦਾ ਕਿੱਥੇ ਬੰਦਾ ਮੰਨ ਲਾ ਗੱਲ ਬਣਾ ਲਵੇ
ਉਹ ਦੇ ਹੀ ਦੇਣੀ, ਕੋਈ ਭੈਣ ਭਰਾ ਫੋਨ ਲਾਏ ਪਿਆਰ ਨਾਲ ਕਿ ਵੀਰ ਮੈਨੂੰ ਗਾਂ ਦੇ ਦੇ, ਕੀ ਪਤਾ ਕਿੱਥੇ ਦੇ ਦੇਣੀ ਹੈ, ਬਣ ਦੇ ਦੇਣੀ ਕਿਸੇ ਨਾ ਕਿਸੇ ਨੂੰ, ਕਿ ਮੋੜਨਾ ਨਹੀਂ ਕਿਸੇ ਵੀਰ ਨੂੰ ਆਪਾਂ ਅੱਜ ਐ ਦੇ ਕੇ ਤੋਰਨੀ ਮੇਰਾ ਵੀਰ।
ਆ ਕੀ ਤਾਂ ਕਿੱਥੇ ਦੇ ਦੇਣੀ ਆ। ਹਾਂ, ਨਹੀਂ
ਫੋਨ ਉਹ ਕਰੇ ਮੇਰਾ ਵੀਰ, ਦੋ ਟਾਈਮ ਚੋਣੀ ਆ ਹਨਾ।
ਨਹੀਂ ਨਹੀਂ, ਇਹ ਗੱਲ ਸਹੀ ਆ।
ਤੇ ਕੋਈ ਨਹੀਂ, ਬਾਕੀ ਭੈਣ ਭਰਾ ਕਿਸੇ ਨੂੰ ਮੋੜਨਾ ਨਹੀਂ ਆਪਾਂ, ਦੇ ਕੇ ਤੋਰਨੀ ਵੀਰ ਆਪਾਂ।
ਦੇ ਕੇ ਤੋਰਨੀ ਆ, ਪੰਦਰਾਂ ਹਜ਼ਾਰ ਚੋਂ ਮਾਨਤਾਨ ਵੀਰ ਨੇ ਕਰ ਦੇਣਾ।
ਕੋਈ ਨਹੀਂ ਕਰ ਦਾਂਗੇ ਭਿੰਡਰ ਸਾਹਿਬ, ਪਤਾ ਨਹੀਂ ਕਿੱਥੇ ਦੇ ਦੇਣੀ ਆ, ਦੇ ਦੇਣੀ ਹੈ।
ਹਾਂ, ਆ ਦੇ ਦੇਣੀ। ਤੇ ਆ ਗਿਫਟ ਠੀਕ ਹੈ।
ਇਹ ਗਿਫਟ ਦੇਣਾ ਜੀ ਤੋਕੜ ਗੱਭਣੋਂ ਵੀ
ਤੋਕੜ ਗੱਬਣ ਖੋਲਾ ਨਾਲੇ ਇਹਨੂੰ,
ਸਾਢੇ ਪੰਜਾਂ ਮਹੀਨੇ ਦੀ ਗੱਭਣ ਵੀਰ,
ਸਾਢੇ ਪੰਜਾਂ ਮਹੀਨਿਆਂ ਦੀ ਗੱਬਣ।
ਸਾਢੇ ਪੰਜਾਂ ਮਹੀਨੇ ਚੈੱਕ ਕਰਾ ਲੈ ਦੋ ਟਾਈਮ ਚੈੱਕ, ਦੋ ਦੋ ਟਾਈਮ ਚੋਲੇ ਨੂੰ ਤੇ ਡਾਕਟਰ ਕੋਲ ਚੈੱਕ ਲੈ ਆਪਣਾ ਲੈਵੇ।
ਹਾਂ,
ਮੇਰੀ ਚੈੱਕ ਜੇ ਵੀਰ ਜੀ, ਮੇਰੀ ਚੈੱਕ ਮੇਰੇ ਘਰ ਦੀ ਚੈੱਕ।
ਅੱਛਾ ਤੁਹਾਡੀ ਚੈੱਕ ਆ। ਤੇ ਦੁੱਧ ਕਿੰਨਾ?
ਦੁੱਧ ਵੀ ਡੇਢ ਕਿਲੋ, ਡੇਢ ਤੋਂ ਦੋ ਕਿਲੋ ਹੋਊਗਾ।
ਡੇਢ ਤੋਂ ਦੋ ਕਿਲੋ ਦਾ ਸੂਆ
ਸੂਆ ਵੀਰ ਭਾਵੇਂ ਪੰਜਵਾਂ ਵਾਲਾ ਤੇ ਭਾਵੇਂ ਚੌਥਾ ਵਾਲਾ, ਭਾਵੇਂ ਚੌਥਾ ਵਾਲਾ ਭਾਵੇਂ ਪੰਜਵਾਂ ਵਾਲਾ ਮੇਰਾ ਵੀਰ।
ਹੈ। ਠੀਕ ਵੀਰ, ਮੁੱਲ ਉਹ ਕਰਦੀ ਵੀ ਜਿਹੜੀ ਏਦਾਂ ਹੀ ਫੜ ਕੇ ਲੈ ਜੇ ਅਗਲਾ, ਜਿੱਦਾਂ ਤੂੰ ਤੁਰਿਆ ਨਾ।
ਇਦਾਂ ਖੜੋ ਵੀਰ ਕੋਈ ਮੁੱਲ ਹੀ ਆਪਾਂ।
ਲੱਤਾਂ ਲੁੱਤਾਂ ਤਾਂ ਨਹੀਂ ਮਾਰਦੀ?
ਨਾ ਨਾ ਵੀਰ, ਮਲਬਲੀ ਕੋਈ ਲੱਤਾਂ ਦਾ ਓਏ।
ਸਿੰਗ ਲੱਗੇ ਆ ਨਾ, ਮੈਂ ਤਾਂ ਪੁੱਛ ਲਿਆ।
ਉਹ ਗੁਰੂਆ ਸਿੰਘ ਹੀ ਲੱਗੇ ਆ, ਤੂੰ ਲੱਤਾਂ ਨਹੀਂ ਮਾਰ ਉਹ ਨਾ ਪੁੱਤ।
ਹਾਂ, ਮੈਂ ਤਾਂ ਪੁੱਛ ਲਿਆ, ਲੱਤਾਂ ਤਾਂ ਨਾ ਮਾਰਦੀ।
ਉਹ ਦੂਜੀਆਂ ਨਾਲ ਕੋਈ ਵਾਧੀ ਆ,
ਆਹ ਇਹ ਵੀ ਗੱਲ ਆ
ਦੂਜੀਆਂ ਨਾਲ ਘੱਟ ਥੋੜੀ ਕੋਈ, ਸਿੰਘ ਮਾਸਾ ਵਾਧੀ ਆ।
ਨਾ ਨਾ ਦਾ ਆ ਨਾ ਵਾਧਾ ਵਾਧਾ ਕੇ ਹਾਂ, ਨਾਲੇ ਇਹਦੇ ਢਿੱਡ 'ਚ ਬੱਚਾ, ਦੋ ਤਿੰਨ ਚੀਜ਼ਾਂ ਵਾਧਾ।
ਹਾਂ ਤੇ ਚਲੋ ਚਲੋ ਵੀਰ ਜੀ, ਇਹ ਵੇਲੇ ਨਾ ਥਣ ਤੇ ਵਾਲੀ ਗੱਲ ਇਹਦੀ ਵੀ ਡੁੱਡ ਹੋਊਗਾ ਡੇਢ ਤੋਂ ਦੋ ਕਿਲੋ, ਕਿਲੋ ਨਹੀਂ ਹੋਊਗਾ, ਕਿਲੋ ਨਹੀਂ ਹੋਊਗਾ, ਡੇਢ ਤੋਂ ਦੋ ਕਿਲੋ ਹੋਊਗਾ।
ਅੱਛਾ, ਹੂੰ, ਅੱਛਾ,
ਭਾਵੇਂ ਕੋਈ ਚੋਨਾ ਮੈਂ ਇੱਕੇ ਟਾਈਮ ਜੇ, ਚੋਨਾ ਮੈਂ ਇੱਕੋ ਟਾਈਮ ਜੇ, ਇਹ ਸੇਵਾ ਕਰੇ ਕੋਈ ਲੈ ਜੇ ਭੈਣ ਭਰਾ।
ਮੰਨ ਲਾ ਥਣ ਪਾਸ ਕਰਾਉਣ ਜੋਗੀ ਆ ਗਏ, ਇਹ ਤਾਂ ਸੇਵਾ ਹੀ ਕਰਨੀ ਹੋ ਅਗਲੇ ਨੇ।
ਚਲੋ ਫਿਰ ਵੀ ਵੀਰ ਜੀ ਵੀਹ ਹਜ਼ਾਰ ਦੀ ਗਾਂ ਹੱਸ ਕੇ ਵਿਕ ਜਾਣੀ ਜੇ, ਤੇ ਗਾਂ ਸੱਜਰ ਹੋਈ ਨਾ ਤੇ ਵੀਹ ਹਜ਼ਾਰ ਦੀ ਹੱਸ ਕੇ।
ਉਦੋਂ ਵਿਕਣੀ ਆ, ਹੁਣ ਤੂੰ ਦੱਸ।
ਹੁਣ ਮੁੱਲ ਦਊਂਗਾ ਵੀਰ ਜੀ ਮੈਂ ਗਾਂ ਹਾਂ ਨਾ ਜਿਹੜੀ ਤੇਰਾਂ ਹਜ਼ਾਰ ਦੀ।
ਹੋਰ ਮਾਣ
ਕੋਈ ਨਹੀਂ ਆਏਗਾ ਭੈਣ ਭਰਾ ਫੋਨ ਲਾਵੇ ਕੋਈ ਦੇ ਦਾਂਗੇ।
ਕਰਦੇ ਯਾਰ ਹੁਣੇ ਹੀ ਗਾਂ, ਮੰਨ ਲਾ ਵੀ ਮੈਂ ਨਾ ਹੋਰ ਕਰਦੇ ਜੇ ਹੁੰਦਾ ਤੇ
ਹੋਰ ਹਜ਼ਾਰ ਛੱਡਦਾ ਭਿੰਡਰ ਸਾਹਿਬ। ਚਲ ਵੀਰ ਕੋਈ ਗੱਲ ਨਹੀਂ, ਹੋਰ ਹਜ਼ਾਰ ਛੱਡਦਾ, ਗਿਆਰਾਂ ਹਜ਼ਾਰ ਦੀ ਪੂਰੀ ਦੇਣੀ ਆਪਾਂ
ਗਿਆਰਾਂ ਹਜ਼ਾਰ ਦੀ ਦੇ ਦੇ, ਕਿਉਂ ਵੀ ਅਗਲੇ ਨੇ ਤਾਜੀ ਸੂਈ ਵੀ ਇੰਨੇ ਕੁ ਦੀ, ਮੰਨ ਲਓ ਵੀ ਉੱਥੇ ਕੀ ਜਾਣੀ ਗੱਲ, ਵੀਹ ਹਜ਼ਾਰ ਦੀ ਜਾਣੀ ਆ।
ਵੀਰ ਜੀ। ਪਤਾ ਕੀ ਆ, ਵੇਖੋ ਆਪਾਂ ਕਿਸੇ ਨੂੰ ਕਹਿ ਨਹੀਂ ਸਕਦੇ, ਜੇ ਕਰਮ ਵਾਲੀ ਕੀ ਪਤਾ ਦੁੱਧ ਬਾਰਾਂ ਤੇਰਾਂ ਕਿਲੋ ਕਰਕੇ ਫੇਰ ਹਨਾ ਉਹਨੇ ਦੁੱਧ ਵੇਚਣਾ ਨੇ।
ਆਹ ਵੀ ਗੱਲ ਆ, ਉਹਨੇ ਦਾ ਦੁੱਧ ਹੀ ਵੇਚ ਲਿਆ ਅਗਲਾ। ਹੂੰ, ਗਿਆਰਾਂ ਹਜ਼ਾਰ ਦੀ ਹਾਂ ਨਾ ਆਈਓ।
ਚਲੋ ਹਰ ਕਿਸੇ ਦੇ ਘਰ ਜਾਣੀ ਆ, ਗਿਆਰਾਂ ਹਜ਼ਾਰ ਦੇ ਦਾਂਗੇ ਵੀਰ ਜੀ। ਹਾਂ ਨਾ ਇਹ ਬਾਕੀ ਵੀਰ ਜੀ ਗਾੜੀ ਮੱਝ ਦੀ ਇੱਕ ਝੋਟੀ ਤਾਜੀ ਸੂਈ ਜੇ ਤੇ ਇੱਕ ਮੱਝ ਦੇ ਬੱਚਾ ਮਰੀ।
ਹਾਂ, ਅੱਛਾ, ਆ ਆ ਵੀ ਖੋਲ ਲਿਆ। ਆ ਕਿੱਦਾਂ ਵਾ ਇਹਦਾ
ਇਹ ਵੀਰ ਬੱਚਾ ਮਰੀ ਜੇ ਮੱਝ, ਇਹ ਆ ਭਲਕੇ ਸਤਾਈ ਤਰੀਕ ਨੂੰ ਮਹੀਨਾ ਹੋਣਾ ਜੇ।
ਸੂਈ ਨੂੰ?
ਹਾਂਜੀ ਵੀ ਸੂਈ ਨੂੰ ਮਹੀਨਾ ਹੋਣਾ ਭਲਕੇ ਸਤਾਈ ਤਰੀਕ ਨੂੰ,
ਅੱਛਾ, ਸਤਾਈ ਤਰੀਕ ਨੂੰ ਮਹੀਨਾ ਆ ਜਾਣਾ।
ਭਲਕੇ ਮਹੀਨਾ ਹੋਣਾ ਨੂੰ। ਵੇ ਮੇਰਾ ਵੀਰ ਫੁੱਟ ਫੁੱਟ ਦਾ ਗੈਪ ਆ ਮੱਝ ਦਾ ਪੁੜਿਆਂ ਦਾ।
ਠੀਕ ਆ, ਕੈਮ ਕਰਤੀ ਆ ਤੂੰ ਯਾਰ ਥੋੜੀ ਹੈਂ।
ਫੁੱਲ ਕਾਇਮ ਕਰਤੀ ਵੀਰ ਆਪਾਂ, ਫੁੱਲ ਕਾਇਮ ਕਰਤੀ ਆ। ਹੁਣ ਨਹੀਂ ਕੋਈ ਪਰਵਾਹ ਨੂੰ, ਹੁਣ ਦੱਬਦੀ ਨਹੀਂ ਇਹ।
ਆ ਨਾ ਇਹਨੇ ਕੈਮ ਹੀ ਕਰਤੀ, ਤੂੰ ਤਾਂ ਵਾਂਢੀ ਪਾਈ ਗਿਆ
ਉਹ ਚਲੋ ਵੀਰ ਜੀ ਵੰਡ ਪਾਵਾਂ ਚੋਵਾਂ ਵਿਚਾਰੀਆਂ ਨੂੰ।
ਪਾ। ਬਾਕੀ ਤੈਨੂੰ ਵੀ ਦੁੱਧ ਵਾਸਤੇ ਚਾਹੀਦੀ ਸੀ ਤੇ ਹੁਣ ਦੇ ਦਈਏ ਆਪਾਂ, ਲੈਣ ਦੀ ਆ ਨਾ ਹੁਣ ਪੱਕੀ ਮੱਝ।
ਬਿਲਕੁਲ ਬਿਲਕੁਲ ਵੀਰ ਜੀ, ਹੁਣ ਦੇ ਦਈਏ ਮੈਂ ਲੈਣ ਤੇ ਇੱਕ ਵੀਰ ਹੋਰ ਅੰਦਰ ਬੰਦ ਇੱਕ ਹੋਰ ਹੁਣ ਆਪਾਂ ਦੇ ਦੇਣੀ ਕੋਈ ਭੈਣ ਭਰਾ ਐ ਬਿਲਕੁਲ ਵੀਰ ਸਵਾਦਾਰ ਆ,
ਠੀਕ ਆ, ਤੇ ਥਣ ਲੇਵੇ ਦੀ ਸਾਫ ਆ ਤੇ ਵੇਖੋ ਚੌੜੀ ਵੇਖੋ, ਐ ਪੂਰੀ
ਫੁੱਲ ਰਾਜੀ ਵੀਰ, ਫੁੱਲ ਰਾਜੀ, ਕੋਈ ਲਿੱਸੀ ਨਹੀਂ ਘੁੱਸੀ ਨਹੀਂ ਕਿਤੇ।
ਰਾਜੀ ਆ ਪੂਰੀ। ਪਿੱਠ ਪੁੜਾ ਵੇਖੋ ਕਿੰਨਾ ਚੌੜਾ ਵਾ ਤੇ ਥਣ ਥੁਣ ਸੋਹਣਾ ਲੱਗਾ।
ਬਾਕੀ ਚਲੋ ਮੱਝ ਵੀ ਸਾਰੀ ਸਾਫ ਆ, ਐ ਸੋਹਣਾ ਵੀਰ ਜੀ।
ਤੇ ਸੂਆ ਕਿੰਨਾ ਵਾ?
ਸੂਆ ਵੀਰ ਤੀਜਾ ਕਹੂਏ।
ਤੀਜਾ ਗਾ।
ਹਾਂਜੀ ਹਾਂਜੀ ਵੀਰ ਜੀ,
ਠੀਕ ਆ, ਤੇ ਦੁੱਧ?
ਦੁੱਧ ਵਿੱਚ ਨੌ ਕਿਲੋ ਉਹਦੇ
ਅੱਛਾ, ਨੌ ਕਿਲੋ ਹੈਗਾ ਲੀਟਰਾਂ ਵਾਲਾ।
ਕੋਈ ਦੋ ਟਾਈਮ ਚ ਹੋਵੇ, ਕੋਈ ਤਿੰਨ ਟਾਈਮ ਚ ਹੋਵੇ, ਬਾਈ ਦਾ ਲਾਮਾ ਕੋਈ ਨਹੀਂ, ਇੱਥੇ ਚੋਕੇ ਖੜੋ ਦੋ ਟਾਈਮ।
ਅੱਛਾ,
ਦੱਸਣ ਨਹੀਂ ਮੱਝ ਵੀ ਇਹਨੇ ਜੋ ਕਰਤੂਤ ਦੀ ਮਾਲਕ ਹੈਗੀ ਆ ਮੈਂ ਤੇ।
ਨਹੀਂ ਨਹੀਂ, ਪਤਾ ਲੱਗਣ ਲੱਗ ਗਿਆ ਕਿ ਕਰਤੀ ਕੈਮ ਤੂੰ ਸੇਵਾ ਤੂੰ ਪੂਰੀ ਕਰਤੀ ਆ, ਪਤਾ ਨਹੀਂ ਕਿੰਨਿਆਂ ਵੜੇਵਿਆਂ ਦੀਆਂ ਬੋਰੀਆਂ ਝਾੜਤੀਆਂ ਨੂੰ
ਹਾਂਜੀ ਹਾਂਜੀ, ਸੇਵਾ ਕਰਤੀ ਵੀਰ ਫੁੱਲ ਦੀ ਆਪਾਂ। ਉਹ ਚਲੋ ਵੀਰ ਜੀ ਵੇਲੇ ਐਵੇਂ ਬੋਰੀ ਚਾਹਾਂ ਇਹਦੇ ਕੋਲ ਲੈਣੀ ਆ ਆਪਾਂ ਆਹ ਤੇ ਮੈਂ ਕਿਹੜੀਆਂ ਪੱਲਿਆਂ ਪਾਉਣੀਆਂ ਸੀ ਹਨਾ।
ਆ, ਇਹਦੇ ਕੋਲ ਕੱਢਣੀਆਂ ਵਾ। ਆ ਇਹ ਵੀ ਗੱਲ ਹੈ। ਹਾਂ,
ਤੇ ਬਾਕੀ ਚਲੋ ਮਾਲਕ ਨਵਾਂ ਨਵਾਂ ਨਵੀਂ ਨਰੋਈ ਰਵੇ ਤੇਰੀ ਤੇ ਕੋਈ ਗੱਲ ਨਹੀਂ ਆ। ਤੇ ਬਾਕੀ ਹੁਣ ਆਪਾਂ ਦੇਣਾ ਵੀਰ ਤੋਕੜਾਂ ਵਾਲਾ ਭਾ
ਦਸ ਵੇ।
ਇਹ ਹਾਂ ਨਾ ਦੇ ਦੀ ਸੱਠ ਹਜ਼ਾਰ ਦੀ।
ਨਾ ਤੋਕੜਾਂ ਵਾਲਾ ਕਰੀ ਜਾਣਾ ਤੂੰ ਨਾਲੇ ਤੇ ਨਾਲੇ ਸੱਠ ਹਜ਼ਾਰ ਦੀ।
ਇਹ ਵੀਰ ਪੰਜਾਹ ਹਜ਼ਾਰ ਦੇ ਦਾਂਗੇ,
ਪੰਜਾਹ ਚੋਂ ਵੀ ਛੱਡ,
ਦੋ ਹਜ਼ਾਰ ਰੁਪਈਆ
ਹੋਰ ਹੈਗੀ ਕਸਰ?
ਹੋਰ ਹਜ਼ਾਰ ਛੱਡਦਾ ਯਾਰ, ਸੰਤਾਲੀ ਹਜ਼ਾਰ ਦੇ ਦਾਂਗਾ ਮੱਝ, ਸੰਤਾਲੀ ਦੀ, ਸੰਤਾਲੀ ਦੀ
ਕਿੰਨੇ ਹੋ ਗਏ? ਸੰਤਾਲੀ ਹਜ਼ਾਰ ਦੀ। ਨੌ ਲੀਟਰ ਵਾਲੀ ਦੇਣੀ ਨਹੀਂ ਕਿਸੇ ਨੇ।
ਕਿਸੇ ਨੇ ਨਹੀਂ ਦੇਣੀ ਵੀਰ। ਕੋਈ ਇਹ ਨਾ ਕਵੇ ਵੀ ਸਾਡੇ ਰੇਟ ਤੇ ਨਾ ਜਾਵੇ ਕੋਈ, ਸਾਡੇ ਰੇਟ ਤੇ ਨਾ ਜਾਵੇ ਕੋਈ, ਇੱਥੇ ਚੋਵੇ ਥਣ ਬਰਾਬਰ ਹੋਣਗੇ ਮੇਰੇ ਵੀਰ।
ਇਹਦੇ ਇਹਦੇ ਇਹ ਇਹ ਮੰਨ ਲਾ ਮੰਨ ਲਾ ਥਾਣ ਥੂਣ ਤੇਰੇ ਬਰਾਬਰ, ਥਾਣ ਥੂਣ ਬਰਾਬਰ ਚਾਹੀਦੀ ਆ ਤੇਰੇ, ਤੇ ਭਾਵੇਂ ਦੁੱਧ ਮੰਨ ਲੈ ਸੱਤ ਲੀਟਰ ਤੇ ਭਾਵੇਂ ਮੰਨ ਲੈ ਅੱਠ ਲੀਟਰ।
ਵੀਰ ਨੌ ਲੀਟਰ ਤੋਂ ਘੱਟ ਹੋ ਨਾ ਤੇ ਮੇਰੇ ਮੱਝ ਕਿੱਲੇ ਵੱਜੀ ਰਵੇ
ਹਾਂ, ਪਤਾ ਮੁੱਲ ਸੰਤਾਲੀ ਹਜ਼ਾਰ ਕਰਤਾ, ਕਿਉਂ ਵੀ ਲੋਹੜੀ ਲੋਹੜੀ ਆਉਣ ਵਾਲੀ ਆ, ਲੋਹੜੀ ਹੁਣ ਥੋੜੇ
ਵੀਰ ਜੀ, ਭਾਵੇਂ ਆਪਾਂ ਸੱਠ ਕਰਤਾ ਭਾਵੇਂ ਸੰਤਾਲੀ ਕਰਤਾ, ਇਹਨੇ ਕਰਮਾਂ ਵਾਲੀ ਨੇ ਪੁੱਟ ਪੁੱਟਣਾ ਨਹੀਂ ਕਿਤੇ, ਇਹਨਾਂ ਨੇ ਮਿਲਦੀਆਂ ਨਹੀਂ ਵੀਰ ਕਿਤੇ ਵੀ, ਠੀਕ ਆ।
ਇਹ ਤੇ ਗਾਂ ਵੀ ਵਾਧੇ ਦੀ ਨਹੀਂ ਮਿਲਣੀ। ਹਾਂ
ਬਾਕੀ ਮੱਝ ਚਲੋ ਵਜਨਦਾਰ ਆ, ਮੱਝ ਫੁੱਲ ਵੱਡੀ ਆ, ਕੋਈ ਸਾਂਭ ਲੂ ਇਹਨਾਂ ਨੂੰ, ਇਹਨੂੰ ਸਾਰਾ ਸੂਆ ਚੋ ਕੇ ਵੀ ਨਾ ਤੇ ਮਾਲਕ ਕਿਰਪਾ ਕੇ ਦੋਵਾਂ ਢਾਈਆਂ ਮਹੀਨੇ ਗੱਭਣ ਹੋਈ ਨਾ, ਫੇਰ ਮੈਨੂੰ ਪੰਜਾਹ ਹਜ਼ਾਰ ਦੀ ਵਾਪਸ ਦੇ ਦੇ ਮੱਝ।
ਆ ਨਹੀਂ ਨਹੀਂ ਪੰਜਾਹ ਹਜ਼ਾਰ ਦੀ ਫੇਰ ਵਿਕਣੀ, ਹੱਸ ਕੇ ਵਿਕਣੀ ਆ ਕੇ।
ਫੇਰ ਮਜਾ ਮੱਝ ਪੰਜਾਹ ਹਜ਼ਾਰ ਦੋਵਾਂ ਢਾਈਆਂ ਮਹੀਨੇ ਚੈੱਕ ਕਰਾ ਦੇ, ਭਾਵੇਂ ਦੁੱਧ ਦੋ ਕਿਲੋ ਹੋਵੇ।
ਹਾਂ, ਸੰਤਾਲੀ ਹਜ਼ਾਰ ਦੀ ਮੱਝ, ਨੌ ਲੀਟਰ ਦੁੱਧ, ਇਹ ਮੱਝ ਮਿਲਣੀ ਆ ਪ੍ਰਭ ਵੀਰ ਕੋਈ।
ਇਹ ਚਲੋ ਵੀਰ ਕਿਰਪਾ ਗੁਰੂ ਬਾਬਾ ਨਾਨਕ ਕਿਰਪਾ ਕਰੇ, ਜਿਹੜਾ ਲੈ ਜੇ ਲੈ ਜੇ ਲੈ ਜੇ ਵੀਰ, ਲੁੱਟ ਲੈ ਮਿਲਾ ਜਾਂ ਲੁੱਟਣਾ।
ਆ ਜਾ ਲੱਡੂ ਵੀਰ ਤੂੰ ਵੀ। ਤੇ ਆ ਕੀ ਆ ਗਈ ਝੋਟੀ,
ਆਉਣ ਦੇ ਲੱਡੀ ਪਾ ਝੋਟੀ, ਝੋਟੀ ਵੀਰ ਬੁਲਬੁਲ ਦਾ ਬੱਚਾ ਝੋਟੀ, ਪਹਿਲਾ ਸੂਆ ਵੀਰ ਜੀ, ਪਹਿਲਾ ਸੂਆ ਜੀ,
ਪਹਿਲਾ ਸੂਆ ਕਿ ਦੂਜਾ? ਪਹਿਲਾ ਸੂਆ ਝੋਟੀ ਤੇ ਚੰਗੀ ਵੱਡੀ ਆ, ਛੋਟੀ ਨਹੀਂ ਆ।
ਫੁੱਲ ਵੱਡੀ ਵੀਰ ਜੀ, ਫੁੱਲ ਵੱਡੀ ਜੀ,
ਜਿਹਨੂੰ ਵੱਡੀ ਕਵਾਂਗੇ ਉਹਨੂੰ ਵੱਡੀ ਕਵਾਂਗੇ, ਜਿਹੜੀ ਛੋਟੀ ਉਹ ਤੁਹਾਨੂੰ ਛੋਟੀ ਕਵਾਂਗੇ।
ਬਿਲਕੁਲ ਬਿਲਕੁਲ। ਛੋਟੀ ਕਵਾਂਗੇ ਵੀਰ ਜੀ, ਆਪਣਾ ਫਾਇਦਾ ਇਹੋ ਆ।
ਹਾਂ, ਤੇ ਵੱਡੀ ਆ, ਸਿੰਗਲ ਹੱਡੀ ਦੀ ਆ ਤੇ ਚੌੜੀ ਆ, ਲੰਮੀ ਆ।
ਬੇਲ ਪੂਰੀ ਵੱਡੀ ਲੰਮੀ ਬੇਲ ਝੋਟੀ ਦੀ।
ਬੇਲ ਸੂਆ ਪਹਿਲਾ ਤਾਂ ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਵੀਰ?
ਸੂਈ ਨੂੰ ਵੀ ਨਾ ਅੱਠ ਨੌ ਦਿਨ ਹੋ ਗਏ ਜੀ।
ਅੱਛਾ, ਅੱਠ ਨੌ ਦਿਨ ਹੋ ਗਏ ਆ।
ਹਾਂਜੀ ਹਾਂਜੀ, ਥਣ ਬਰਾਬਰ ਜੀ, ਕੱਟੀ ਇਹਦੇ ਮਗਰ।
ਤੇ ਥਣ ਥੁਣ ਬਰਾਬਰ ਆ, ਇਹਦੇ ਮਗਰ ਕੱਟੀ ਆ।
ਹਾਂਜੀ,
ਤੇ ਦੁੱਧ ਕਿੰਨਾ ਦੱਸਿਆ?
ਦੁੱਧ ਵੀ ਦਸ ਤੋਂ ਸਾਢੇ ਦਸ ਹੋਊਗਾ, ਦਸ ਨਹੀਂ ਹੋਊਗਾ।
ਦਸ ਤੋਂ ਦਸ ਤੋਂ ਸਾਢੇ ਦਸ।
ਹਾਂਜੀ ਹਾਂਜੀ, ਬਾਕੀ ਸਾਫ ਹੈ ਝੋਟੀ ਵੀਰ, ਜਿੰਨੀ ਵੀ ਹੈਗੀ ਸਾਰੀ ਸਾਫ ਆ।
ਠੀਕ ਆ। ਇਹ ਨਾ ਥਣ ਥੁਣ ਸੋਹਣਾ ਲੱਗਾ ਵਾ।
ਬਹੁਤ ਸੋਹਣਾ ਵੀਰ, ਕੁਆਲਿਟੀ ਥਾਣੇ ਆ,
ਹਾਂ, ਆਹ ਵੇਖ ਲਓ, ਸਿੰਗ ਸੁੰਗ ਵੀ ਸੋਹਣੇ ਆ, ਫੱਬਦੇ ਆ ਮੂੰਹ ਦੇ ਹਿਸਾਬ ਨਾਲ।
ਝੋਟੀ ਸੋਹਣੀ ਵੀਰ।
ਨਹੀਂ ਨਾ ਝੋਟੀ ਤੇ ਤੇਰੀ ਹੈ ਹੀ ਸੋਹਣੀ, ਮੈਂ ਤਾਂ ਕੁਛ ਕਿਹਾ ਹੀ ਨਹੀਂ ਵੀਰ ਅਜੇ। ਹੈਂ, ਦੱਸਦਾ ਨਹੀਂ।
ਕਹਿੰਦਾ
ਵੇਖ ਕਿੱਡੀ ਸਾਫ ਸੁਥਰੀ ਆ।
ਚਲੋ ਵੀਰ ਮਾਲਕ ਦੁੱਧੋਂ ਵੀਰ ਸੇਵਾ ਕਰੋ ਮੇਰੇ ਵਾਂਗੂ ਕੋਈ ਤੇ ਭਾਵੇਂ ਦੁੱਧ ਤੇਰਾਂ ਕਿਲੋ ਚੋਲੇ ਤੋਂ।
ਤੇ ਦੁੱਧੋਂ ਵਾਜੂ। ਠੀਕ ਆ ਵੀਰ, ਤੇਰੇ ਆਉਂ ਤਾਂ ਨਹੀਂ ਹੋਣੀ ਸੇਵਾ।
ਹਾਂ ਆ ਮੇਰਾ ਭਰਾ ਕੱਟੀ। ਚਲੋ ਵੀਰ ਇਦਾਂ ਹੀ ਹੁੰਦੀ ਸੀ ਕਿ ਚਲੋ ਵੀਰ ਸੇਵਾ ਕਰੂ ਕੋਈ ਤੇ ਚੋਲੂਗਾ।
ਹੈਂ, ਆ
ਆ ਮੇਰਾ ਭਰਾ ਵਿਖਾ ਦੇ ਕੱਟੀ, ਬੋਲੀ ਲਾ ਕੇ ਵਿਖਾ ਦਈਏ।
ਨਾ ਨਾ ਕੱਟੀ ਵੀ ਕੂਲਾ ਹੀ ਆ ਬੱਚਾ ਕੇ।
ਆ ਕੋਈ ਵੀ ਕੋਈ ਮਹੀਨੇ ਦਾ ਬੱਚਾ ਹੋਊ ਤੇ ਦਸ ਦਿਨਾਂ ਦਾ ਕਹਿ ਕੇ ਦੇਈ ਜਾਵਾਂਗੇ ਆਪਾਂ।
ਆ ਨਹੀਂ ਨਾ ਕੂਲਾ ਕੂਲਾ ਹੀ ਆ। ਠੀਕ, ਤੇ ਦੱਸ ਫਿਰ ਥਣ ਥੁਣ ਆ ਸੋਹਣੇ ਨਿਖੜਵਾ ਲੱਗਾ, ਥਣ ਥੁਣ ਬਰਾਬਰ ਹੀ ਆ ਨਾ?
ਥਾਣ ਤੁਹਾਨੂੰ ਵਿਖਾ ਦੇ ਮੇਰਾ ਵੀਰ, ਐ ਬਹਾਨਾ ਵੇਲਾ ਹੈ ਗੜਦੀ ਥਣੇ ਬਰਾਬਰ ਵੀਰ, ਬਰਾਬਰ ਥਣ, ਕੋਈ ਬਾਤ ਘੱਟ ਨਹੀਂ ਹੋਊਗੀ ਆਪਣੀ ਚੋਗੇ ਖੜੇ ਦੋ ਟਾਈਮ।
ਠੀਕ ਠੀਕ ਠੀਕ। ਕਿਉਂ ਮੈਂ ਤਸੱਲੀ ਕਰ ਲਿਆ ਕਰੇ ਆਪ ਵੀ।
ਵੀਰ ਜੀ ਪਤਾ ਕੀ ਹੈ, ਜਿਹਨੇ ਪੈਸੇ ਖਰਚਣੇ ਉਹ ਤਸੱਲੀ ਕਰੇ ਨਾ ਹੁਣ, ਅਸੀਂ ਤੇ ਕਰ ਲਿਆਂਦੀ ਆ।
ਨਹੀਂ ਨਾ ਕਰਨੀ ਚਾਹੀਦੀ ਕਰ। ਹਾਂ,
ਤੇ ਇੱਕ ਵੀ ਨਿਗਾਹ ਮਾਲੀ ਵਿਖਾ ਦਈਏ ਆਪਾਂ ਬਾਹਰ।
ਅੱਛਾ ਮਾਲੀ ਵੀ ਆ।
ਹਾਂਜੀ ਲਿਆਂਦਾ, ਹੁਣ ਨਹੀਂ ਲਿਆਂਦਾ ਉਹ ਤੇਰਾ ਉਹ ਮੈਨੂੰ ਚਾਹ ਜਿਹੜਾ ਮਾਲੀ ਦਾ ਤੇ ਉਹਨੇ ਲਿਆਂਦਾ ਨਾ ਫੜ ਕੇ, ਤਾਂ ਕਰਕੇ ਮੈਂ ਡਿੰਗਣ ਦਾ ਚਰਾ ਵਿਖਾ ਦਈਏ ਉਹਨੇ।
ਤੇਰਾ ਮੁੱਲ ਤਾਂ ਦੱਸਿਆ ਨਹੀਂ ਐ, ਇੰਨਾ ਕਾਲਾ ਮਾਲੀ ਹਲ ਹੋ ਗਿਆ। ਅੱਛਾ ਠੀਕ ਆ।
ਨਹੀਂ ਤੇ ਵੀਰ ਜੀ ਮੁੱਲ ਇਹਦਾ ਕਰ ਲਈਏ ਨੱਬੇ ਹਜ਼ਾਰ ਰੁਪਈਆ,
ਹਾਂ, ਨੱਬੇ ਤੇ ਛੋੜ ਕਿੰਨੀ ਕਰਨੀ ਓ?
ਕਰਦਾ ਪੰਜ ਹਜ਼ਾਰ ਰੁਪਈਆ Bhinder ਸਾਹਿਬ।
ਪੰਜ ਹਜ਼ਾਰ।
ਬਾਜ਼ਾਰ ਵਾਲਾ ਗਰਮ ਹੋ ਗਿਆ ਬਾਹਰ।
ਨਾ ਨਾ ਬਾਜ਼ਾਰ ਤੇ ਹੈਗਾ ਤੇ ਇਹਨੂੰ ਵੀ ਇਹ ਆ ਵੀ ਹੁਣ ਦਿਲ ਲੱਗਾ ਰਹਿੰਦਾ ਵਾ।
ਚਲੋ ਭਿੰਡਰ ਸਾਹਿਬ, ਇਦਾਂ ਹੀ ਆਗੇ, ਮਾਲਕ ਦੀ ਕਿਰਪਾ ਕਰੇ ਵੀ ਅੱਸੀ ਹਜ਼ਾਰ ਝੋਟੀ ਦਿੰਦਾਂਗੇ ਆਪਾਂ।
ਹੈਨਾ? ਪਚਾਸੀ ਹਜ਼ਾਰ ਦੀ, ਅੱਸੀ ਹਜ਼ਾਰ ਦੀ।
ਅੱਸੀ ਹਜ਼ਾਰ ਦੀ। ਕੋਈ ਭੈਣ ਭਰਾ ਫੋਨ ਕਰੇ, ਮੋੜਨਾ ਫੇਰ ਨਹੀਂ ਆਪਾਂ ਕਹਿੰਦੇ।
ਫੋਨ ਕਰੇ ਮੋੜਨਾ ਫੇਰ ਨਹੀਂ ਆ।
ਫੋਨ ਕਰੇ ਕੋਈ ਝੋਟੀ ਸਾਹਿਬ ਵੇਖ ਕੇ ਕੋਈ ਫੋਨ ਕਰੇ ਮੇਰਾ ਭਰਾ।
ਤੇ ਅੱਛਾ, ਝੋਟੀ ਚੰਗੀ ਆ ਤੇ ਬਾਕੀ ਵੇਚਣ ਵਾਲਾ ਫੋਨ ਕਰ ਲੈ ਤੈਨੂੰ।
ਵੇਚਣ ਵਾਲਾ ਵੀਰ ਪਹਿਲਾਂ ਕਰੇ, ਲੈਣ ਵਾਲਾ ਬਾਅਦ ਕਰੇ ਭਾਵੇਂ।
ਠੀਕ ਠੀਕ ਆ। ਇਹ ਵੀਰ ਨੂੰ ਮੰਨ ਲਓ ਵੇਚਣ ਵਾਲੇ ਫੋਨ ਕਰਦੇ ਆ। ਤੇ ਆਹ ਵੇਖੋ ਮਾਲੀ, ਆਹਾ ਹਾ ਹਾ
ਨੀਲੀ ਦਾ ਪਿਓਰ ਮਨਾਲੀ ਮਾਲੀ ਵੀਰ, ਠੀਕ ਆ।
ਆ। ਠੀਕ ਆ। ਕਿੰਨੇ ਚਿਰ ਦਾ ਵਾ?
ਇਹ ਖੀਰਾ ਹੈ ਵੀਰ ਜੀ ਮੂੰਹੋਂ ਜੀ, ਖੀਰਾ ਹੀ ਖੀਰਾ ਜੀ।
ਅੱਛਾ, ਖੀਰਾ ਵਾ ਜੀ। ਠੀਕ ਠੀਕ ਆ। ਤੇ ਚਲੋ ਕੋਈ ਨਾ, ਕਈ ਵਾਰ ਮੰਨ ਲਓ ਵੀ ਨਹੀਂ ਰਹਿਣ ਦੋ ਮੈਂ ਨਾ।
ਨਹੀਂ ਆਵੇ ਵੀਰ, ਰਹਿਣ ਕਦੇ ਆਵੇ, ਖੀਰਾ ਜੇ।
ਠੀਕ ਠੀਕ ਆ, ਖੀਰਾ ਵਾ ਤੇ ਰੇੜੇ ਲੱਗਣ ਵਾਲਾ। ਕਈ ਭੈਣ ਭਰਾ ਕਹਿੰਦੇ ਨੇ ਵੀ ਅਸੀਂ ਰੇੜੇ ਵਾਸਤੇ ਚਾਹੀਦਾ ਵਾ।
ਨਾ ਪੁੱਤ ਨਾ,
ਮੇਰੇ ਪਿੰਡ ਦੇ ਵੀ ਇੱਕ ਦੋ ਜਣੇ ਪੁੱਛਦੇ ਸੀ, ਤੇ ਜੇ ਉਹ ਵੀਡੀਓ ਵੇਂਦੇ ਹੋਣ ਤੇ ਉਹ ਲੈ ਸਕਦੇ ਆ। ਪੂਰਾ ਐ ਮਸਤੀ ਵਾਲਾ ਪਾਉ।
ਪੂਰਾ ਮਸਤੀ ਵਾਲਾ ਵੀਰ,
ਹਾਂ,
ਸਾਫ ਹੈ ਵੀਰ ਮਾਲੀ।
ਸਾਫ ਆ, ਸਾਫ ਆ ਗਏ ਵੇ, ਨੱਚਦਾ ਪੂਰਾ ਕੇ।
ਨੱਚੂਗਾ ਤੇ ਪੱਠੇ ਪਾਊ ਕੋਈ, ਜੇ ਖਲੋਤਾ ਰਿਹਾ ਕਿਨੇ ਪੁੱਛਣਾ ਨਹੀਂ ਆ।
ਇਹ ਵੀ ਗੱਲ ਸਹੀ ਹੈ, ਸਹੀ ਹੈ। ਤੇ ਕਿੰਨੇ ਕੁ ਦਾ ਦੇਣਾ ਈ ਹੂੰ?
ਭਿੰਡਰ ਸਾਹਿਬ ਹਾਂ ਨਾ ਵੀਹ ਹਜ਼ਾਰ ਦੇ ਦਾਂਗੇ ਆਪਾਂ।
ਹੋਰ ਮਾਣ ਤਾਣ
ਕੋਈ ਨਹੀਂ ਆਏਗਾ ਭੈਣ ਭਰਾ ਦਾ ਫੋਨ ਲਾਵੇ ਕੋਈ ਭੈਣ ਭਰਾ,
ਕਰ ਦਈਏ ਥੋੜਾ ਜਿਹਾ
ਹੋਰ ਹਜ਼ਾਰ ਘੱਟ ਕਰਦਾ ਭਿੰਡਰ ਸਾਹਿਬ। ਬਾਹਰ ਤੇ ਜੋੜਾ ਜਿਹਾ ਬਾਜ਼ਾਰ ਲੱਭਦਾ ਨਹੀਂ, ਪਿਓਰ ਨੀਲੀ ਰਾਵੀ ਦਾ ਕੱਟਾ ਵੇਖੋ,
ਹਨਾ। ਤੇ ਨਹੀਂ ਲੱਭਦਾ, ਨਹੀਂ ਲੱਭਦਾ ਹੈ। ਨਿਸ਼ਾਨੀਆਂ ਸਾਰੀਆਂ ਹੀ ਆ, ਨਿਸ਼ਾਨੀਆਂ ਸਾਰੀਆਂ।
ਸਾਰੀਆਂ ਨਿਸ਼ਾਨੀਆਂ ਹੈਗੀਆਂ ਜੇ।
ਤੇ ਕੋਈ ਵਿਚਾਰਾ ਮਤਲਬ ਵੀਰ ਸਾਂਭਣ ਵਾਲਾ ਚੰਗੇ ਕਈ ਵਾਰ ਹੈ।
ਸਾਹਮਣੇ ਵਾਲਾ ਖੜੇ ਵੀਰ ਕੋਈ ਦੂਜਾ ਮੇਰਾ ਭਰਾ ਬਣ ਕੇ ਹੱਥ ਜੋੜ ਕੇ ਬੇਨਤੀ ਆ, ਦੋ ਨੰਬਰ ਵਾਲਾ ਵੀਰ ਫੋਨ ਨਾ ਕਰੇ, ਕੋਈ ਸਾਹਮਣੇ ਲੈ ਜਾਏ, ਕੋਈ ਨਹੀਂ ਹੋਰ ਮਾਨਤਾਨ ਖੁੱਲਾ ਕਰ ਦਾਂਗੇ ਵੀਰ ਜੀ।
ਉੱਨੀ ਦਾ, ਅਠਾਰਾਂ ਦਾ ਕਰਦੇ, ਹੋਰ ਹਜ਼ਾਰ ਛੱਡਦੀ।
ਉੱਨੀ ਦਾ ਮਾਨਤਾਨ ਕਰ ਦਾਂਗੇ ਜੀ, ਛੱਡਦਾ ਭਿੰਡਰ ਸਾਹਿਬ, ਛੱਡਦਾ ਛੱਡਦਾ।
ਹਾਂ, ਤੇ ਵੀਡੀਓ ਕਰ ਦਿਓ ਸ਼ੇਅਰ।
ਤੇ ਦੋ ਬੱਕਰੀਆਂ ਤੇ ਦੋ ਪਠੋਰੇ ਵੀ ਹੈਗੇ ਆਪਣੇ ਕੋਲ, ਤੇ ਦੋ ਤੋਕੜਾਂ ਆਪਣਾ ਮੱਝਾਂ ਵੀ ਆਉਣ ਡੀਆਂ ਵੀਰ ਜੀ ਆਪਣੇ ਕੋਲ।
ਅੱਛਾ, ਹੈਗੇ ਆ। ਅੱਛਾ, ਤੋਕੜਾਂ ਗੱਭਣਾ ਮੱਝਾਂ ਵੀ ਆਉਣ ਡੀਆਂ।
ਤੋਕੜਾਂ ਆਪਣਾ ਇੱਕ ਨੀਲੀ ਰਾਵੀ ਦੀ ਆਉਂਦੀ ਜੇ, ਇੱਕ ਮੋਹਰਾਂ ਦੀ ਆਉਂਦੀ ਜੇ।
ਠੀਕ ਆ।
ਹਾਂਜੀ ਹਾਂਜੀ, ਫੋਨ ਲਾ ਲਿਆ ਕੋਈ ਨਹੀਂ, ਸਿੱਧੀ ਵੀਡੀਓ ਪਤਾ ਵੀਰ ਜੀ।
ਤੇ ਵੀਰ ਨੂੰ ਫੋਨ ਲਾ ਲਿਓ। ਉਦਾਂ ਵੀ ਵੀ ਡੰਗਰ ਉਦਾਂ ਵੀ ਹੁੰਦੇ ਆ, ਤੇ ਇਹ ਆ ਵੀ ਕਈ ਵਾਰਾਂ ਵੀਰ ਨਾ ਕਈ ਮੁੱਲ ਉੱਚੇ ਕਰ ਦਿੰਦੇ ਜਦੋਂ ਉਦਾਂ ਆਉਂਦੇ ਆ, ਤੇ ਫੇਰ ਜਦੋਂ ਵੀਡੀਓ ਪਾਉਂਦੇ ਆ ਫੇਰ ਥੋੜੇ ਸੈੱਟ ਹੋ ਜਾਂਦੇ ਆ।
ਉਦਾਂ ਵੀ ਆਉਂਦੇ ਜਾਂਦੇ ਰਹਿੰਦੇ ਵੀਰ ਜੀ ਡੰਗਰ ਆਪਣੇ ਕੋਲ, ਫੇਰ ਸੈੱਟ ਹੋ ਜਾਂਦੇ ਨਾ ਵੀਰ ਜੀ।
ਹਾਂ, ਤੇ ਮੈਂ ਕਈਆਂ ਵੀਰਾਂ ਨੂੰ ਕਹਿਣਾ ਨਾ ਵੀ ਉਦਾਂ ਵੇਚ ਦਿਆ ਕਰੋ।
ਚਲੋ ਮਰਜ਼ੀ ਮਾਲਕ ਦੀ ਆ ਵੀਰ ਜੀ। ਚਲੋ ਜਿਹਨੇ ਚੀਜ਼ ਵੇਚਣੀ ਨਾ, ਜਿਹਨੇ ਚੀਜ਼ ਵੇਚਣੀ ਨਾ ਉਹਨੇ ਵੀਰ ਵੇਚ ਹੀ ਲੈਣੀ ਆ।
ਹਾਂ
ਜੇ ਮੁੱਲ ਉੱਚੇ ਕਰਕੇ ਮੰਨ ਲਾ ਇਹਦਾ ਹੁਣ ਆਪਾਂ ਪੰਜੀ ਹਜ਼ਾਰ ਕਰ ਲੈਂਦੇ, ਤੈਨੂੰ ਪੱਠੇ ਪਾਉਣੇ ਪੈਣੇ ਛੇ ਮਹੀਨੇ ਹੋਰ, ਤੇ ਹੁਣ ਆਪਾਂ ਫਿਰ ਪੱਧਰਾ ਮੁੱਲ ਕਰ ਦਾਂਗੇ, ਕੋਈ ਭੈਣ ਭਰਾ ਫੋਨ ਲਾਊ ਤੇ ਹੋਰ ਮਾਨਤਾਨ ਕਰ ਦਾਂਗੇ, ਤੇ ਇਹ ਵੀ ਜਾਣ ਵਾਲਾ ਆਪਣੂ ਘਰ ਅਗਲੇ।
ਹਾਂ, ਨਹੀਂ ਨਹੀਂ, ਸਹੀ ਹੈ, ਸਹੀ ਹੈ। ਬਸ ਬਸ। ਤੇ ਵੀਡੀਓ ਕਰ ਦਿਓ ਸ਼ੇਅਰ।
ਨਹੀਂ ਨਹੀਂ, ਬਸ ਕੇ ਬਸ।